ਸਵਾਗਤ ਹੈ ਜੀ। ਅੱਜ ਆਪਾਂ ਇੱਕ ਅ, ਬਹੁਤ ਹੀ ਆਮ ਜਿਹੀ ਆਦਤ ਤੇ ਗੱਲ ਕਰਾਂਗੇ।
ਹਾਂਜੀ।
ਗੱਲਬਾਤ ਵਿੱਚ ਦੂਜਿਆਂ ਨੂੰ ਟੋਕ ਦੇਣਾ, ਮਤਲਬ ਵਿੱਚੇ ਬੋਲ ਪੈਣਾ।
ਹੋ ਹੋ ਹਾਂਜੀ, ਇਹ ਤਾਂ ਬਹੁਤ ਹੁੰਦਾ ਹੈ।
ਸਾਡੇ ਕੋਲ ਇੱਕ ਲਿਖਤ ਦੇ ਕੁਝ ਮਤਲਬ ਅਹਿਮ ਨੁਕਤੇ ਨੇ, ਜਿਸ ਦਾ ਨਾਂ ਹੈ ਗੱਲਬਾਤ ਵਿੱਚ ਵਿਘਨ ਪਾਉਣ ਦੀ ਆਦਤ ਕਿਵੇਂ ਛੱਡੋ।
ਜੀ। ਅੱਛਾ।
ਤਾਂ ਅੱਜ ਆਪਾਂ ਇਸ ਨੂੰ ਥੋੜਾ ਡੂੰਘਾਈ ਨਾਲ ਦੇਖਾਂਗੇ ਭਈ ਲੋਕ ਇਹ ਕਰਦੇ ਕਿਉਂ ਨੇ, ਇਸ ਦਾ ਅਸਰ ਕੀ ਪੈਂਦਾ, ਤੇ ਸਭ ਤੋਂ ਵੱਡੀ ਗੱਲ ਕੀ ਇਸ ਨੂੰ ਠੀਕ ਕੀਤਾ ਜਾ ਸਕਦਾ ਹੈ?
ਹੂੰ ਜੀ ਬਿਲਕੁਲ, ਦੇਖਦੇ ਆ।
ਚਲੋ ਫਿਰ ਖੋਲਦੇ ਹਾਂ ਇਸ ਨੂੰ।
ਹੂੰ
ਪਹਿਲਾਂ ਤਾਂ ਇਹੀ ਸਵਾਲ ਵੀ ਇਹ ਇੰਨਾ ਆਮ ਕਿਉਂ ਹੈ?
ਹਾਂਜੀ, ਕਈ ਵਾਰ ਤਾਂ ਜਿਵੇਂ ਗੱਲ 'ਚ ਬਹੁਤ ਜੋਸ਼ ਹੁੰਦਾ ਹੈ।
ਹਾਂ, ਜਾਂ ਕੋਈ ਨਵਾਂ ਆਈਡੀਆ ਆ ਗਿਆ ਦਿਮਾਗ 'ਚ ਇੱਕਦਮ।
ਸਹੀ, ਤੇ ਲੱਗਾ ਕਿ ਜੇ ਹੁਣੇ ਨਾ ਬੋਲਿਆ ਤਾਂ ਭੁੱਲ ਜਾਵਾਂਗੇ।
ਬਿਲਕੁਲ, ਜਾਂ ਮੌਕਾ ਹੀ ਨਾ ਮਿਲੇ।
ਹੂੰ
ਪਰ ਫਿਰ ਜਦੋਂ ਕੋਈ ਸਾਨੂੰ ਟੋਕਦਾ ਹੈ, ਤਾਂ ਕਿਵੇਂ ਲੱਗਦਾ ਹੈ?
ਹੂੰ ਹਾਂਜੀ, ਬਿਲਕੁਲ, ਇੰਜ ਲੱਗਦਾ ਹੈ ਜਿਵੇਂ
ਬਹੁਤ ਮਤਲਬ ਬੁਰਾ ਲੱਗਦਾ ਹੈ ਨਾ? ਜਿਵੇਂ ਸਾਡੀ ਗੱਲ ਦੀ ਕੋਈ ਵੈਲਿਊ ਹੀ ਨਹੀਂ।
ਸਹੀ ਗੱਲ ਹੈ, ਧਿਆਨ ਟੁੱਟ ਜਾਂਦਾ ਤੇ ਐਵੇਂ ਲੱਗਦਾ ਹੈ ਜਿਵੇਂ ਬੇਇੱਜ਼ਤੀ ਹੋ ਗਈ ਹੋਵੇ।
ਹੂੰ ਤੇ ਇਹ ਸਿਰਫ ਗੱਲਬਾਤ ਨਹੀਂ, ਇਸ ਨਾਲ ਤਾਂ ਰਿਸ਼ਤਿਆਂ ਤੇ ਵੀ ਅਸਰ ਪੈਂਦਾ ਹੈ।
ਬਿਲਕੁਲ। ਦੇਖੋ ਜੀ, ਇੱਥੇ ਨਾ ਦਿਲਚਸਪ ਗੱਲ ਇਹ ਹੈ ਕਿ ਇਹ ਸਿਰਫ ਗੱਲ ਰੋਕਣ ਤੱਕ ਨਹੀਂ ਰਹਿੰਦੀ।
ਅੱਛਾ।
ਜਦੋਂ ਵਾਰ-ਵਾਰ ਟੋਕਿਆ ਜਾਂਦਾ ਤਾਂ ਅਗਲੇ ਬੰਦੇ ਦੇ ਮਨ 'ਚ ਬੈਠ ਜਾਂਦਾ ਹੈ ਕਿ ਮੇਰੀ ਜਾਂ ਮੇਰੇ ਵਿਚਾਰਾਂ ਦੀ ਕੋਈ ਕਦਰ ਹੀ ਨਹੀਂ।
ਓ।
ਤੇ ਇਸ ਨਾਲ ਨਾ ਭਰੋਸਾ ਟੁੱਟਦਾ। ਉਹਨਾਂ ਨੂੰ ਲੱਗਦਾ ਹੈ ਕਿ ਅਗਲਾ ਬੰਦਾ ਸੁਣ ਨਹੀਂ ਰਿਹਾ, ਬਸ ਉਡੀਕ ਰਿਹਾ ਕਿ ਮੈਂ ਕਦੋਂ ਚੁੱਪ ਕਰਾਂ ਤੇ ਉਹ ਬੋਲੇ।
ਇਹ ਤਾਂ ਵਾਕਈ ਗੰਭੀਰ ਗੱਲ ਹੈ।
ਹਾਂਜੀ।
ਪਰ ਚੰਗੀ ਖਬਰ ਇਹ ਹੈ ਕਿ ਅ, ਸਾਡੇ ਸਰੋਤ 'ਚ ਕੁਝ ਤਰੀਕੇ ਦੱਸੇ ਗਏ ਨੇ, ਮਤਲਬ ਪ੍ਰੈਕਟੀਕਲ ਤਰੀਕੇ।
ਹਾਂ, ਇਹ ਵਧੀਆ ਗੱਲ ਹੈ।
ਪਹਿਲਾ ਤਾਂ ਹੈ ਟੀਚੇ ਰੱਖੋ, ਛੋਟੇ ਜਿਹੇ, ਜਿਵੇਂ ਭਈ ਅੱਜ ਮੈਂ ਮੰਨ ਲਓ ਦਸ ਤੋਂ ਘੱਟ ਵਾਰ ਟੋਕਾਂਗਾ।
ਹੂੰ
ਤੇ ਜੇ ਇਹ ਕਰ ਲਿਆ ਤਾਂ ਆਪਣੇ ਆਪ ਨੂੰ ਕੋਈ ਛੋਟਾ ਜਿਹਾ you know ਇਨਾਮ ਦੇ ਦਿਓ, ਕੋਈ ਪਸੰਦ ਦੀ ਚੀਜ਼।
ਹਾਂ, ਇਹ ਨਿੱਕੇ ਨਿੱਕੇ ਇਨਾਮ ਨਾ ਕੰਮ ਕਰਦੇ ਨੇ, ਦਿਮਾਗ ਨੂੰ ਚੰਗੀ ਆਦਤ ਵੱਲ ਮੋੜਦੇ ਆ।
ਦੂਜਾ ਸੁਝਾਅ ਹੈ ਯਾਦ ਰੱਖਣ ਲਈ ਕੋਈ ਨਿਸ਼ਾਨੀ, ਜਿਵੇਂ ਆਪਣੇ ਕੰਪਿਊਟਰ ਤੇ ਜਾਂ ਕਿਤੇ ਜਿੱਥੇ ਨਜ਼ਰ ਪਵੇ।
ਕੀ ਲਗਾ ਲਈਏ?
ਇੱਕ ਸਟਿੱਕਰ ਜਿਸ ਤੇ ਬੰਦ ਮੂੰਹ ਤੇ ਖੁੱਲੇ ਕੰਨ ਬਣੇ ਹੋਣ।
ਅੱਛਾ, ਇਹ ਵਧੀਆ ਆਈਡੀਆ ਹੈ। ਇਹ ਵਿਜ਼ੂਅਲ ਕਿਊਜ਼, ਮਤਲਬ ਦੇਖਣ ਵਾਲੀਆਂ ਨਿਸ਼ਾਨੀਆਂ, ਕਾਫੀ ਅਸਰ ਕਰਦੀਆਂ ਨੇ, ਯਾਦ ਕਰਾਉਂਦੀਆਂ ਰਹਿੰਦੀਆਂ ਨੇ।
ਤੀਜਾ, ਖਾਸ ਕਰਕੇ ਮੀਟਿੰਗਸ ਵਗੈਰਾ ਲਈ ਆਪਣੇ ਪੁਆਇੰਟ ਪਹਿਲਾਂ ਲਿਖ ਕੇ ਰੱਖ ਲਓ।
ਹਾਂ, ਇਸ ਨਾਲ ਥੋੜਾ ਸ਼ਾਂਤੀ ਰਹਿੰਦੀ ਹੈ ਕਿ ਗੱਲ ਕਹਿਣ ਦਾ ਮੌਕਾ ਮਿਲੂਗਾ।
ਬਿਲਕੁਲ, ਫਿਰ ਸ਼ਾਇਦ ਓਨੀ ਕਾਹਲੀ ਨਾ ਪਵੇ ਵਿੱਚ ਬੋਲਣ ਦੀ।
ਤੇ ਚੌਥਾ ਨੁਕਤਾ ਹੈ ਚੁੱਪ ਦੀ ਤਾਕਤ ਨੂੰ ਸਮਝਣਾ।
ਅੱਛਾ, ਉਹ ਕਿਵੇਂ?
ਦੇਖੋ, ਕਈ ਵਾਰ ਅਸੀਂ ਐਵੇਂ ਬੋਲੀ ਜਾਂਦੇ ਹਾਂ ਕਿਉਂਕਿ ਸਾਨੂੰ ਅੰਦਰੋਂ ਲੱਗਦਾ ਹੈ ਕਿ ਜੇ ਚੁੱਪ ਰਹੇ ਤਾਂ ਸ਼ਾਇਦ ਲੋਕ ਸੋਚਣਗੇ ਸਾਨੂੰ ਕੁਝ ਪਤਾ ਨਹੀਂ।
ਹੂੰ ਹਾਂ, ਇਹ ਹੋ ਸਕਦਾ ਹੈ। ਪਰ ਅਸਲ 'ਚ ਧਿਆਨ ਨਾਲ ਸੁਣਨਾ ਤੇ ਫਿਰ ਸੋਚ ਸਮਝ ਕੇ ਬੋਲਣਾ, ਉਹ ਜ਼ਿਆਦਾ ਆਤਮ ਵਿਸ਼ਵਾਸ ਦਿਖਾਉਂਦਾ ਹੈ।
ਸਹੀ ਗੱਲ। ਤੇ ਪੰਜਵਾਂ ਤਰੀਕਾ ਥੋੜਾ ਅਜੀਬ ਹੈ।
ਉਹ ਕੀ ਹੈ?
ਜਦੋਂ ਟੋਕਣ ਦਾ ਬਹੁਤ ਮਨ ਕਰੇ ਤਾਂ ਆਪਣੀ ਜੀਭ ਨੂੰ ਮਤਲਬ ਹਲਕਾ ਜਿਹਾ ਦੰਦਾਂ ਹੇਠ ਦਬਾ ਲਓ।
ਉਹ ਸ਼ਾਬਦਿਕ ਤੌਰ ਤੇ? ਹਾਂ, ਲੇਖਕ ਇਹੀ ਕਹਿੰਦਾ ਹੈ, ਇਹ ਇੱਕ ਤਰ੍ਹਾਂ ਦਾ ਫਿਜ਼ੀਕਲ ਰਿਮਾਈਂਡਰ ਹੈ ਕਿ ਰੁਕ ਜਾਓ।
ਵਾਹ!
ਪਰ ਇੱਕ ਸਵਾਲ ਹੋਰ ਉੱਠਦਾ ਹੈ ਕਿ ਇਹ ਟੋਕਣ ਦੀ ਆਦਤ ਹਮੇਸ਼ਾ ਹੀ ਮਾੜੀ ਹੁੰਦੀ ਹੈ ਜਾਂ ਇਸ ਵਿੱਚ ਸੱਭਿਆਚਾਰ ਦਾ ਵੀ ਕੋਈ ਹੱਥ ਹੈ?
ਇਹ ਬਹੁਤ ਵਧੀਆ ਪੁਆਇੰਟ ਹੈ। ਜੇ ਆਪਾਂ ਥੋੜਾ ਵੱਡੇ ਪੱਧਰ ਤੇ ਦੇਖੀਏ ਤਾਂ ਸਰੋਤ ਯਾਦ ਕਰਾਉਂਦਾ ਕਿ ਹਰ ਕਲਚਰ 'ਚ ਇਸ ਨੂੰ ਇੱਕੋ ਤਰ੍ਹਾਂ ਨਹੀਂ ਦੇਖਿਆ ਜਾਂਦਾ।
ਅੱਛਾ।
ਮਤਲਬ?
ਜਿਵੇਂ ਕਹਿੰਦੇ ਨੇ ਕਿ ਇਟਾਲੀਅਨ ਕਲਚਰ 'ਚ ਗੱਲਬਾਤ 'ਚ ਟੋਕਾ-ਟਾਕੀ ਨੂੰ ਕਈ ਵਾਰ ਬੁਰਾ ਨਹੀਂ ਮੰਨਦੇ। ਉਹ ਇਸ ਨੂੰ ਗੱਲ 'ਚ ਦਿਲਚਸਪੀ ਦਿਖਾਉਣ ਦਾ ਤਰੀਕਾ ਸਮਝ ਸਕਦੇ ਨੇ।
ਓ।
ਇਸੇ ਤਰ੍ਹਾਂ ਜਾਪਾਨੀ ਕਲਚਰ 'ਚ ਜੇ ਕੋਈ ਗੱਲ ਸਮਝਣ ਲਈ ਟੋਕਿਆ ਜਾਵੇ ਤਾਂ ਸ਼ਾਇਦ ਠੀਕ ਮੰਨਿਆ ਜਾਂਦਾ ਹੈ।
ਹੂੰ।
ਇਸ ਲਈ ਜੇ ਕੋਈ ਬਹੁਤ ਜ਼ਿਆਦਾ ਟੋਕ ਰਿਹਾ ਹੋਵੇ ਤਾਂ ਇੱਕ ਵਾਰ ਇਹ ਵੀ ਸੋਚਿਆ ਜਾ ਸਕਦਾ ਹੈ ਕਿ ਸ਼ਾਇਦ ਇਹ ਉਹਨਾਂ ਦੇ ਕਲਚਰ ਦਾ ਹਿੱਸਾ ਹੋਵੇ।
ਪਰ ਇਸ ਦਾ ਮਤਲਬ ਇਹ ਨਹੀਂ ਕਿ ਸਾਨੂੰ ਬਰਦਾਸ਼ਤ ਕਰਨਾ ਚਾਹੀਦਾ ਹੈ ਜੇ ਸਾਨੂੰ ਤੰਗੀ ਹੋ ਰਹੀ ਹੈ।
ਨਹੀਂ, ਬਿਲਕੁਲ ਨਹੀਂ, ਪਰ ਸਮਝਣ ਨਾਲ ਸ਼ਾਇਦ ਥੋੜੀ ਆਸਾਨੀ ਹੋ ਜਾਵੇ ਤੇ ਤੁਸੀਂ ਫਿਰ ਵੀ ਨਰਮੀ ਨਾਲ ਕਹਿ ਸਕਦੇ ਹੋ ਬਈ ਮੈਂ ਪਹਿਲਾਂ ਆਪਣੀ ਗੱਲ ਪੂਰੀ ਕਰ ਲਵਾਂ, ਫਿਰ ਤੁਹਾਡੀ ਸੁਣਦੀ ਹਾਂ। ਹਾਂ, ਇਹ ਠੀਕ ਹੈ। ਤਾਂ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ?
ਇਹੀ ਕਿ ਕਾਰਨ ਭਾਵੇਂ ਕੋਈ ਵੀ ਹੋਵੇ, ਟੋਕਣ ਦਾ ਅਸਰ ਅਕਸਰ ਚੰਗਾ ਨਹੀਂ ਹੁੰਦਾ।
ਹਾਂਜੀ।
ਤੇ ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਅਸੀਂ ਕਿੰਨਾ ਕੁ ਟੋਕਦੇ ਹਾਂ। ਸਰੋਤ ਇੱਕ ਛੋਟਾ ਜਿਹਾ ਕੰਮ ਕਰਨ ਨੂੰ ਕਹਿੰਦਾ ਹੈ।
ਕੀ?
ਇੱਕ ਦਿਨ ਲਈ ਗਿਣੋ ਕਿ ਤੁਸੀਂ ਕਿੰਨੀ ਵਾਰ ਦੂਜਿਆਂ ਨੂੰ ਟੋਕਿਆ। ਕਹਿੰਦੇ ਨਤੀਜਾ ਦੇਖ ਕੇ ਹੈਰਾਨੀ ਹੋ ਸਕਦੀ ਹੈ।
<laughs> ਇਹ ਕਰਕੇ ਦੇਖਣਾ ਚਾਹੀਦਾ ਹੈ। ਇਸ ਜਾਗਰੂਕਤਾ ਤੋਂ ਬਾਅਦ ਹੀ ਕੁਝ ਬਦਲੇਗਾ।
ਬਿਲਕੁਲ, ਪਰ ਇਹ ਇੱਕ ਹੋਰ ਡੂੰਘਾ ਸਵਾਲ ਵੀ ਖੜਾ ਕਰਦਾ ਹੈ।
ਓਕੇ।
ਸਿਰਫ ਚੰਗੇ ਬਣਨ ਜਾਂ ਰਿਸ਼ਤੇ ਬਚਾਉਣ ਤੋਂ ਅੱਗੇ ਦੀ ਗੱਲ, ਜੇ ਕੋਈ ਸੱਚਮੁੱਚ, ਮਤਲਬ ਬਿਨਾਂ ਟੋਕੇ, ਪੂਰੇ ਧਿਆਨ ਨਾਲ ਸੁਣਨਾ ਸਿੱਖ ਲਵੇ, ਤਾਂ ਕਿੰਨੀ ਨਵੀਂ ਸਮਝ, ਕਿੰਨਾ ਕੁਝ ਨਵਾਂ ਪਤਾ ਲੱਗ ਸਕਦਾ ਹੈ।
ਹੂੰ ਹੂੰ
ਉਹ ਗਿਆਨ ਜੋ ਸ਼ਾਇਦ ਬੋਲਣ ਦੀ ਕਾਹਲ 'ਚ ਕਿਤੇ ਗੁਆਚ ਜਾਂਦਾ ਹੈ। ਸ਼ਾਇਦ ਅਗਲੀ ਵਾਰ ਜਦੋਂ ਅਸੀਂ ਕਿਸੇ ਨਾਲ ਗੱਲ ਕਰੀਏ ਤਾਂ ਇਸ ਬਾਰੇ ਸੋਚੀਏ, ਕਿੰਨਾ ਬੋਲ ਰਹੇ ਹਾਂ ਤੇ ਕਿੰਨਾ ਸੱਚਮੁੱਚ ਸੁਣ ਰਹੇ ਹਾਂ।